ਸਤਿ ਸ਼੍ਰੀ ਅਕਾਲ ਜੀ। ਆਪਾਂ ਚੀਰਦੇ ਹਾਂ ਸਬਜ਼ੀ, ਜਿਹੜੀ ਤੜਕੇ ਬਣਾ ਕੇ ਦੇਣੀ ਆ ਮੁੰਡੇ ਨੂੰ। ਤੜਕੇ ਆਏ ਆ ਕਈ ਵਾਰੀ ਲੇਟ ਹੋ ਜਾਂਦੇ ਉੱਠਣ ਲੱਗੇ। ਪਾਪਾ ਜਿਹੜੀ ਤੜਕੇ ਸਬਜ਼ੀ ਬਣਦੀ ਆ 5-6 ਵਜੇ, ਮੈਂ ਇਸ ਵੇਲੇ ਚੀਰ ਕੇ ਰੱਖ ਦਿੰਦੀ ਹਾਂ। ਪਹਿਲਾਂ ਜਾ ਕੇ ਉੱਧਰੋਂ ਲਿਆਈ ਆਂਗੀ, ਮੁੰਡਾ ਆਖੇ ਨੀ ਲੱਗਿਆ। ਆਪ ਜਾ ਕੇ ਲਈਆਂ ਕਣੀਆਂ ਪੈਂਦੀਆਂ ਚੱਕ, ਅੱਜ ਮੈਨੂੰ ਹੋ ਗਿਆ ਬੁਖਾਰ। ਕੱਲ੍ਹ ਕਣੀਆਂ ਪੈਂਦੀਆਂ ਅੱਜ ਫਿਰਦੀ ਰਹੀ ਮੈਂ। ਬੱਕਰੀਆਂ ਬੰਨੀਆਂ ਮੀਂਹ ਪੈਂਦੇ ਚ। ਅੱਜ ਉਹ ਕਣੀਆਂ ਆਈਆਂ ਨਾ, ਮੈਨੂੰ ਹੋ ਗਿਆ ਬੁਖਾਰ। ਹਾਂ, ਸਬਜ਼ੀ ਹੈ ਨਹੀਂ ਸੀਗੀ ਘਰੇ। ਪਹਿਲਾਂ ਮੈਂ ਜਾ ਕੇ ਉੱਧਰੋਂ ਸਬਜ਼ੀ ਲਿਆਈ ਹਾਂ। ਹੁਣ ਵਾਸਤੇ ਤਾਂ ਪਈ ਆ, ਤੜਕੇ ਬਣਾਈ ਸੀ ਆਲੂ ਬੜੀਆਂ ਦੀ। ਇਹ ਜਿਹੜੀ ਤੜਕੇ ਬਣਨੀ ਆ ਸਵੇਹਾਂ, ਉਹ ਹੁਣ ਚੀਰ ਕੇ ਰੱਖਦੀ ਹਾਂ। ਹੋਰ ਕੋਈ ਸਬਜ਼ੀ ਜੀ ਹੈ ਨਹੀਂ ਸੀ। ਮੈਨੂੰ ਸੋਹਣੇ ਲੱਗੇ ਫੁੱਲ ਜਿਹੇ ਛੋਟੇ ਛੋਟੇ ਗੋਭੀ ਦੇ। ਮੈਂ ਜੀ ਤਾਂ ਐਂ ਕਰੀ ਜਾਂਦਾ ਵੀ ਪੈ ਜਾਂ ਕੱਪੜਾ ਜਿਹਾ ਲੈ ਕੇ ਗੱਲ ਕਰ, ਹੁਣ ਸਰਦਾ ਨਹੀਂ। ਉਹ ਭੈਣ ਆ ਗਈ ਛੋਟੀ, ਉਹ ਰੁੜਦੀ ਹੈ ਵਿਚਾਰੀ। ਉਹ ਵਾਹਵਾ ਮਹੀਨਾ ਡੇਢ ਮਹੀਨਾ ਹੋ ਗਿਆ ਸੀ ਮੇਰੇ ਕੋਲੇ ਸੀਗੀ। ਉਹ ਵਿਚਾਰੀ ਹੁਣ ਮੈਨੂੰ ਕਹਿੰਦੀ, ਮੈਨੂੰ ਭੈਣ ਹੋਰਾਂ ਕੋਲੇ ਜਾ ਆਉਣ ਦੇ, ਦੂਜੀਆਂ ਕੋਲੇ। ਚੱਲ ਮੈਂ ਕਿਹਾ ਵਗ ਜਾ। ਹੁਣ ਉਹ ਭੈਣ ਉੱਥੇ ਗਈ ਹੋਈ ਆ, ਨਹੀਂ ਵਿਚਾਰੀ ਦਾ ਮੈਨੂੰ ਸੁੱਖ ਹੋਇਆ। ਚੱਲ ਕਈ ਵਾਰੀ ਕੁਛ ਦੁੱਖ ਦਾ ਸੁੱਖ ਦਾ ਜਵਾਕਾਂ ਨੂੰ ਰੋਟੀ ਪਾਣੀ ਬਣਾ ਕੇ ਵਿਚਾਰੀ ਦੇ ਦਿੰਦੀ ਹੈ। ਸੁੱਖ ਬਥੇਰਾ ਗਾ। ਜਦੋਂ ਦੇ ਬੀਬੀ ਪਾਪਾ ਮੁੱਕੇ ਹੋਏ ਨੇ ਵਿਚਾਰੇ, ਉਹਦੇ ਦੀ ਵਿਚਾਰੀ ਭੈਣਾਂ ਕੋਲੇ ਆ। ਹੁਣ ਟਾਈਮ ਪਾਸ ਹੋ ਜੂਗਾ।
ਬੀਬੀ ਹੋਰੀ ਸੀਗੇ ਵਿਚਾਰੇ, ਇੱਕ ਦਿਨ ਨਹੀਂ ਛੱਡਦੇ ਸੀਗੇ। ਮਾਂ ਤਾਂ ਕਹਿੰਦੀ, ਨਾ ਨਾ ਭੈਣੇ, ਮੈਂ ਨਹੀਂ ਛੱਡਦੀ ਕੁੜੀ ਨੂੰ, ਸਾਨੂੰ ਤਾਂ ਆਪ ਨਹੀਂ ਸਰਦਾ। ਵਿਚਾਰੇ ਜਿੱਦੇ ਦੇ ਉਹ ਮੁੱਕੇ ਉਹਦੇ ਦੀ ਕਦੇ ਕਿਸੇ ਕੋਲੇ, ਕਦੇ ਕਿਸੇ ਕੋਲੇ, ਐਂ ਟਾਈਮ ਪਾਸ ਹੋਈ ਜਾਂਦਾ ਗਾ। ਭੈਣਾਂ ਚਾਰ ਪੰਜ ਆ, ਹਜੇ ਤਾਂ ਐਂ ਆ ਵੀ ਚੱਲ ਭੈਣਾਂ ਕੋਲ ਡੰਗ ਲੰਘੀ ਜਾਂਦਾ। ਜੇ ਕਈ ਵਾਰੀ ਭੈਣਾਂ ਵੀ ਨਾ ਹੁੰਦੀਆਂ ਹੁੰਦੀਆਂ ਤੇ ਭਾਈਆਂ ਦੇ ਸਿਰ 'ਤੇ ਉਹ ਕਰਨਾ ਹੁੰਦਾ। ਭਾਈ ਤਾਂ ਸਿਆਣੇ ਸਿਆਣੇ ਬੜੇ ਸੀ ਉਹ ਤਾਂ। ਤਾਂ ਕਦੇ ਊਂ ਨਹੀਂ ਪੁੱਛਿਆ ਵੀ ਜਿਉਂਦੀ ਆ ਕਿ ਮਰ ਗਈ ਕੁੜੀ। ਬਥੇਰੇ ਭਾਈ ਵੀ ਹੁੰਦੇ ਨੇ ਜਿਹੜੇ ਸਾਹੀਂ ਸਾਹ ਲੈਂਦੇ ਨੇ। ਸਾਡੇ ਤਾਂ ਦੋਨੇ ਇੱਕੋ ਜਿਹੇ ਨੇ ਗੇ, ਨਾ ਵੱਡੇ ਨੂੰ ਕਹਿ ਸਕਦੇ ਆ ਨਾ ਛੋਟੇ ਨੂੰ। ਮਾਮੇ ਮਾਮੀਆਂ ਨੇ ਵੀ ਕੌਣ ਆ ਕਿਸੇ ਦੇ, ਕਦੇ ਉਹਨਾਂ ਨੇ ਨੀ ਵਿੜਕ ਲੈਤੀ। ਚਲੋ ਸਾਡੀ ਤਾਂ ਨਾ, ਅਸੀਂ ਤਾਂ ਆਪੋ ਆਪਦੇ ਘਰੋਂ ਦੀਆਂ, ਉਹ ਵਿਚਾਰੀ ਬੱਜੋ ਬੱਤੀ ਦੀ ਤਾਂ ਵਿੜਕ ਲੈ ਲੈਣ ਕਦੇ। ਫਿਰ ਸਿਰ 'ਤੇ ਹੱਥ ਧਰ ਦੇਣ, ਇੰਨੇ ਨਾਲ ਵਿਚਾਰੀ ਨੂੰ ਐਂ ਹੋ ਜੇ ਵੀ ਚੱਲ ਹਾਂ ਹੈਗਾ ਸਾਡਾ ਕੋਈ ਮਾਂ ਪਿਓ ਤੋਂ ਬਾਅਦ। ਛੋਟੇ ਛੋਟੇ ਫੁੱਲ ਜਿਹੇ ਸੀਗੇ, ਵਧੀਆ ਸੋਹਣੇ ਲੱਗੇ ਮੈਨੂੰ। ਮੈਂ ਚੱਲ ਮੁੰਡੇ ਵਾਸਤੇ ਇਹ ਵੀ ਲਿਆਉਣੀ ਆ। ਕੱਦੂ ਜਿਹਾ ਜੀ ਜਿਹਾ ਨਹੀਂ ਕਰਿਆ, ਉਹ ਬੇਹੇ ਜਿਹੇ ਕੱਦੂ ਸੀਗੇ।
ਅੱਜ ਹੁਣ ਇਹ ਸੰਸ ਹੋ ਰਿਹਾ ਵੀ ਰੋਟੀ ਕਿਵੇਂ ਬਣਾਵਾਂ, ਸਿਰ ਬਾਹਲਾ ਦੁਖੀ ਜਾਂਦਾ। ਸਬਜ਼ੀ ਤਾਂ ਚੱਲ ਪਈ ਹੈ, ਡੰਗ ਜਿਹਾ ਲੈ ਜੂਗਾ। ਹੁਣ ਰੋਟੀ ਦਾ ਫਿਕਰ ਹੋ ਰਿਹਾ। ਇੱਕ ਕਣੀਆਂ ਜਿਹੀਆਂ ਡਿੱਗੀ ਜਾਂਦੀਆਂ ਨੇ, ਇਹ ਨਹੀਂ ਹਟਦੀਆਂ। ਨਹੀਂ ਤਾਂ ਆਟਾ ਗੁੰਨ ਕੇ ਚਲੀ ਜਾਣੇ, ਲਾ ਦਾਂ ਚਾਰ ਰੋਟੀਆਂ। ਬਾਹਰ ਇਹ ਨਹੀਂ ਬਣਾਉਣ ਦਿੰਦਾ ਰੱਬ, ਰੋਜ਼ ਇਸ ਵੇਲੇ ਆ ਜਾਂਦਾ ਵਾ। ਗੋਲੀ ਨਹੀਂ ਹੈਗੀ ਘਰੇ, ਗੋਲੀਆਂ ਮੰਗਾਈਆਂ ਹੋਈਆਂ ਜੇ ਲਿਆ ਕੇ ਦੇਣਗੇ, ਨਹੀਂ ਤਾਂ ਮੂਹਰੇ ਰਾਤ ਆਉਂਦੀ ਹੈਗੀ। ਔਖਾ ਹੋ ਜੂ, ਇੱਕ ਸਿਰ ਬਾਹਲਾ ਦੁਖੀ ਜਾਂਦਾ। ਹੁਣ ਬਾਲਾ ਲੱਗੀ ਜਾਂਦਾ। ਗੱਲ ਕਰ ਸਰਦਾ ਨਹੀਂ, ਕਰਨਾ ਪਊਗਾ, ਭਾਂਡੇ ਪਏ ਨੇ ਹਜੇ ਚਾਹ ਵਾਲੇ। ਮੈਂ ਮਿਰਚਾਂ ਮੁਰਚਾਂ ਅੰਦਰ ਹੀ ਭੁੱਲ ਆਈ, ਉੱਥੇ ਜਾ ਕੇ ਚੀਰ ਲੂੰਗੀ ਤਾਂ। ਗੰਢਾ ਵੀ ਇੱਕੋ ਹੀ ਲਿਆਈ ਆਂ ਮੈਂ, ਦੁਬਾਰੇ ਚੱਕ ਕੇ ਧਰੇ ਇੱਥੇ। ਨਾ ਸਿਰ ਨੇ ਤੇ ਬੁਖਾਰ ਨੇ ਨਾ ਦਿਮਾਗ ਖਰਾਬ ਕੀਤਾ ਪਿਆ। ਚੀਜ਼ ਚੱਕ ਕੇ ਧਰ ਕੇ ਭੁੱਲ ਜਾਂਦੀ ਹਾਂ। ਦੇਖੋ ਜੀ, ਆਪਾਂ ਕੱਟ ਲਈ ਹੁਣ ਸਬਜ਼ੀ।